ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਜਿਹੜਾ ਚੱਲਦਾ ਫਿਰ ਤਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਸਾਨੂੰ ਵੱਧ ਤੋਂ ਵੱਧ ਹੁਣ ਜੋ ਕਿ ਰੁੱਖ ਲਗਾਉਣੇ ਚਾਹੀਦੇ ਨੇ, ਤਾਂ ਕਿ ਇਸ ਨਾਲ ਮੀਂਹਾਂ ਵਿੱਚ ਵਾਧਾ ਹੋਵੇ, ਕਿਉਂਕਿ ਅੱਜ ਕੱਲ੍ਹ ਜੋ ਕਿ ਰੁੱਖ ਰੁੱਖ ਕੱਟੇ ਜਾ ਰਹੇ ਨੇ। ਸੋ ਦਰੱਖਤ ਕੱਟੇ ਜਾਣ ਕਰਕੇ ਲੋਕਾਂ ਨੂੰ ਪਰੇਸ਼ਾਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਰਾਜਸਥਾਨ ਦੇ ਵਿੱਚ ਲਗਭਗ ਚੂਰੂ ਜੋ ਕਿ ਰਾਜਸਥਾਨ ਦੇ ਜੋ ਕਿ ਇਲਾਕਾ ਹੈ, ਸੋ ਉੱਥੇ ਜੋ ਕਿ ਦਰੱਖਤ ਨਾ ਹੋਣ ਕਰਕੇ ਤਾਪਮਾਨ ਪੰਜਾਹ ਡਿਗਰੀ ਤੱਕ ਪਹੁੰਚ ਗਿਆ ਸੀ। ਉਹ ਆਪਾਂ ਹੁਣ ਉਸ ਨੂੰ ਤਾਪਮਾਨ ਨੂੰ ਘਟਾਈਏ, ਨਾ ਕਿ ਵਧਾਈਏ। ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਉਹਨਾਂ ਨੂੰ ਸਮੇਂ ਸਿਰ ਪਾਣੀ ਦੇਈਏ। ਪੰਜਾਬ ਵਿੱਚ ਤਾਂ ਥੋੜ੍ਹੇ ਬਹੁਤ ਦਰੱਖਤ ਹੈਗੇ ਹੈਗੇ ਆ, ਜਿਸ ਨਾਲ ਤਾਪਮਾਨ ਥੋੜ੍ਹਾ ਬਹੁਤਾ ਕਾਬੂ ਵਿੱਚ ਰਹਿੰਦਾ, ਪਰੰਤੂ ਪਹਾੜੀ ਇਲਾਕਿਆਂ ਵਿੱਚ ਦਰੱਖਤ ਜ਼ਿਆਦਾ ਹੋਣ ਕਰਕੇ ਉੱਥੇ ਜੋ ਕਿ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਲੋਕ ਲੋਕਾਂ ਨੂੰ ਦਰੱਖਤ ਕੱਟਣ ਦੀ ਮਨਾਹੀ ਕੀਤੀ ਗਈ, ਕਿਉਂਕਿ ਸਰਕਾਰ ਨੇ ਉੱਥੇ ਜੋ ਕਿ ਦਰੱਖਤ ਕੱਟਣ ਨੂੰ ਰੋਕ ਲਗਾ ਦਿੱਤੀ ਗਈ ਹੈ। ਇੱਧਰ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਤਾਂ ਕਿ ਸਾਡੇ ਜੋ ਕਿ ਆਉਣ ਵਾਲਾ ਸਮਾਂ ਹੈ ਉਹ ਸਹੀ ਰਹੇ। ਅਤੇ ਅੱਜ ਕੱਲ੍ਹ ਲੋਕ ਵੱਧ ਤੋਂ ਵੱਧ ਜੋ ਕਿ ਹਮੇਸ਼ਾ ਜੋ ਕਿ ਸਹੀ ਤਾਜ਼ਾ ਸਾਹ ਨਹੀਂ ਲੈ ਪਾਉਂਦੇ, ਤਾਜ਼ੇ ਤਾਜ਼ੇ ਸਾਹ ਦੀ ਬਿਮਾਰੀਆਂ ਲੱਗਦੀਆਂ ਨੇ। ਉਸ ਕਰਕੇ ਜੋ ਕਿ ਸਾਡੇ ਰੁੱਖ ਦਾ ਜੋ ਕਿ ਕੱਟੇ ਜਾ ਰਹੇ ਨੇ, ਅਤੇ ਰੁੱਖਾਂ ਵਿੱਚ ਸਾਨੂੰ oxygen ਦੀ ਮਾਤਰਾ ਜ਼ਿਆਦਾ ਮਿਲਦੀ ਹੈ। ਇਸ ਨਾਲ ਅਸੀਂ ਜੋ ਕਿ ਸਾਹ ਲੈਂਦੇ ਹਾਂ। ਜੇਕਰ ਰੁੱਖ ਹੀ ਨਾ ਹੋਣ ਤਾਂ ਸਾਡੇ ਜੋ ਕਿ ਸਾਹ ਜੋ ਕਿ ਕਿਵੇਂ ਲਈਏ ਲੈ ਪਾਵਾਂਗੇ? ਸੋ ਹਮੇਸ਼ਾ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਰਿਆ ਦੇ ਕੰਢੇ ਜਾਂ ਨਹਿਰ ਦੇ ਕੰਢੇ ਜਾਂ ਕਿਤੇ ਵੀ ਸਕੂਲ, ਕਾਲਜ ਜਾਂ ਯੂਨੀਵਰਸਿਟੀ, ਜਿੱਥੇ ਵੀ ਜਗ੍ਹਾ ਮਿਲੇ, ਦਰੱਖਤ ਵੱਧ ਤੋਂ ਵੱਧ ਲਗਾਓ, ਤਾਂ ਕਿ ਇਹ ਸਾਡੇ ਜੋ ਕਿ ਸਾਡੇ ਔਖੇ ਸਮੇਂ ਸਾਨੂੰ ਜੋ ਕਿ ਇਹ ਸਾਨੂੰ ਇਹ ਸਾਡੇ ਹੈਲਪ ਕਰ ਸਕਣ। ਅਤੇ ਜੇਕਰ ਸਾਨੂੰ ਦਰੱਖਤਾਂ ਨੂੰ ਨਹੀਂ ਬਚਾਇਆ ਤਾਂ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਵੇਗਾ। ਸਾਨੂੰ ਵੱਧ ਤੋਂ ਵੱਧ ਜੋ ਕਿ ਰੁੱਖ ਲਗਾਉਣੇ ਚਾਹੀਦੇ, ਜਿਵੇਂ ਪਿੱਪਲ ਹੋ ਗਿਆ, ਨਿੰਮ ਹੋ ਗਈ, ਕਿੱਕਰ ਹੋ ਗਈ, ਬਰੋਟਾ ਹੋ ਗਿਆ, ਹੋਰ ਨੇ ਜੋ ਕਿ ਜ਼ਿਆਦਾ ਦਰੱਖਤ ਹੋਏ ਨੇ ਉਹ, ਜਿਸ ਨਾਲ ਮੀਂਹਾਂ ਵਿੱਚ ਵਾਧਾ ਹੁੰਦਾ ਅਤੇ ਸਾਨੂੰ ਜੋ ਕਿ ਇਹ ਦਰੱਖਤ ਹੜ੍ਹਾਂ ਤੋਂ ਵੀ ਬਚਾਉਂਦੇ ਨੇ। ਵੱਧ ਰੁੱਖ ਲਗਾਓ, ਜੀਵਨ ਬਚਾਓ। ਜੇਕਰ ਰੁੱਖ ਹੀ ਨਹੀਂ ਹੋਣਗੇ ਤਾਂ ਸਾਡਾ ਜੋ ਕਿ ਜੀਵਨ ਕਿਵੇਂ ਚੱਲੇਗਾ? ਸੰਸਾਰ ਜੋ ਕਿ ਅਸੀਂ ਦੁਨੀਆ ਵਿੱਚ ਤੁਰੇ ਫਿਰ ਰਹੇ ਹਾਂ, ਕਿਵੇਂ ਚੱਲੇਗਾ? ਸਾਹ ਅਸੀਂ ਕਿਵੇਂ ਲੈ ਪਾਵਾਂਗੇ? ਸੋ ਸਭ ਕਰਕੇ ਜੋ ਸਾਨੂੰ ਰੁੱਖ ਲਗਾਉਣੇ ਚਾਹੀਦੇ ਨੇ, ਤਾਂ ਕਿ ਸਾਡੇ ਜੋ ਕਿ ਔਖੇ ਸਮੇਂ, ਸਾਡੇ ਮਾੜੇ ਸਮੇਂ ਸਾਡੇ ਕੰਮ ਆ ਸਕਣ। ਇਜਾਜ਼ਤ ਦਿਓ ਜੀ, ਧੰਨਵਾਦ। ਕੱਲ੍ਹ ਨੂੰ ਅਸੀਂ ਵੀਡੀਓ ਨਹੀਂ ਬਣਾਵਾਂਗੇ, ਕੱਲ੍ਹ ਨੂੰ ਮੈਂ ਬਾਹਰ ਜਾ ਰਿਹਾ। ਧੰਨਵਾਦ ਜੀ।